ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ, ਸਵਾਗਤ ਆ north Indian farming ਚੈਨਲ ਤੇ। ਅੱਜ ਦੀ ਵੀਡੀਓ ਮੂੰਗੀ ਦੀ ਫਸਲ ਦੇ ਸੰਬੰਧ ਵਿੱਚ ਬਣਾ ਰਹੇ ਹਾਂ। ਕਾਫੀ ਕਿਸਾਨ ਭਰਾਵਾਂ ਦੀ ਮੂੰਗੀ ਦੀ ਫਸਲ ਪਚਵੰਜਾ ਦਿਨ ਤੋਂ ਲੈ ਕੇ ਸੱਠ ਦਿਨ ਦੇ ਵਿੱਚ ਚੱਲ ਰਹੀ ਆ ਤੇ ਇਹਨਾਂ ਦਿਨਾਂ ਵਿੱਚ ਆ ਕੇ ਕਾਫੀ ਵੱਡੀ ਸਮੱਸਿਆ ਆਉਂਦੀ ਆ, ਵਾਇਰਸ ਵਰਗੇ ਰੋਗ ਦੇਖਣ ਨੂੰ ਮਿਲਦੇ ਆ, ਜਿਸ ਵਿੱਚ ਆਪਣਾ ਸੱਠ ਪਰਸੈਂਟ ਤੋਂ ਲੈ ਕੇ ਅੱਸੀ ਪਰਸੈਂਟ ਤੱਕ ਨੁਕਸਾਨ ਹੋ ਜਾਂਦਾ। ਤੇ ਇਸ ਵੀਡੀਓ ਵਿੱਚ ਜੋ ਯੈਲੋ ਮੋਜ਼ੈਕ ਵਾਇਰਸ ਮੂੰਗੀ ਦੀ ਫਸਲ ਵਿੱਚ ਆਉਂਦਾ, ਉਸ ਨੂੰ ਕਿਵੇਂ ਕੰਟਰੋਲ ਕਰਨਾ, ਉਸ ਦੇ ਕੀ ਲੱਛਣ ਆ ਤੇ ਪ੍ਰੋਪਰ ਤਰੀਕੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖੋ ਤੇ ਨਵੇਂ ਕਿਸਾਨ ਭਰਾਵਾਂ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਹੋਰ ਸਾਂਝੀ ਵੀ ਕਰਿਓ। ਕਿਸਾਨ ਭਰਾਵੋ, ਮੂੰਗੀ ਦੀ ਫਸਲ ਵਿੱਚ ਫੁੱਲਾਂ ਤੋਂ ਫਲੀਆਂ ਬਣਨੀਆਂ ਸ਼ੁਰੂ ਹੋ ਚੁੱਕੀਆਂ ਤੇ ਜਿਹੜੇ ਕਿਸਾਨ ਭਰਾ ਮੂੰਗੀ ਦੀ ਫਸਲ ਵੱਲ ਨਵੇਂ ਆਏ ਆ, ਉਹਨਾਂ ਦੀਆਂ ਫਸਲਾਂ ਵਿੱਚ ਕਿਤੇ ਕਿਤੇ ਵਾਇਰਸ ਪਲਾਂਟ ਦਿਖਾਈ ਦੇ ਰਿਹਾ ਤੇ ਉਹ ਇਸ ਨੂੰ ਕੰਟਰੋਲ ਕਰਨ ਲਈ ਫੰਗੀਸਾਈਡ ਦੀ ਵਰਤੋਂ ਕਰ ਰਹੇ ਆ। ਕਿਸਾਨ ਭਰਾਵੋ, ਇਹ ਕੋਈ ਵੀ ਉੱਲੀ ਰੋਗ ਨਹੀਂ ਆ, ਇਸ ਨੂੰ ਤੁਸੀਂ ਫੰਗੀਸਾਈਡ ਨਾਲ ਨਹੀਂ ਕੰਟਰੋਲ ਕਰ ਸਕਦੇ। ਇਸ ਨੂੰ ਫੈਲਾਉਣ ਵਾਲੀ ਇੱਕ ਵਾਈਟ ਮੱਖੀ ਹੈ, ਚਿੱਟੀ ਮੱਖੀ। ਜੇ ਤੁਸੀਂ ਮੂੰਗੀ ਦੇ ਖੇਤਾਂ ਵਿੱਚ ਸ਼ਾਮ ਦੇ ਸਮੇਂ ਜਾਓਗੇ, ਉਸ ਨੂੰ ਫਰੋਲੋਗੇ ਤੇ ਤੁਹਾਨੂੰ ਉੱਡਦੀ ਵੀ ਦਿਖਾਈ ਦੇਊਗੀ ਜਾਂ ਪੱਤੇ ਦੀ ਬੈਕ ਸਾਈਡ ਤੇ ਤੁਹਾਨੂੰ ਦਿਖਾਈ ਦੇਊਗੀ। ਇਹ ਵਾਇਰਸ ਵਾਲੇ ਪਲਾਂਟ ਤੋਂ ਰਸ ਪੀ ਕੇ ਤੰਦਰੁਸਤ ਪਲਾਂਟਾਂ ਉੱਤੇ ਛੱਡਦੀ ਹੈ, ਜਿਸ ਨਾਲ ਉਹਨਾਂ ਵਿੱਚ ਵੀ ਵਾਇਰਸ ਫੈਲ ਜਾਂਦਾ, ਪੀਲੇ ਪੱਤੇ ਹੋ ਜਾਂਦੇ ਆ, ਪ੍ਰੋਪਰ ਤਰੀਕੇ ਨਾਲ ਉਹਨਾਂ ਦੀਆਂ ਫਲੀਆਂ ਵਿੱਚ ਦਾਣੇ ਨਹੀਂ ਪੈਂਦੇ ਤੇ ਜਿਸ ਕਾਰਨ ਆਪਣਾ ਸੱਠ ਤੋਂ ਅੱਸੀ ਪਰਸੈਂਟ ਤੱਕ ਝਾੜ ਵਿੱਚ ਨੁਕਸਾਨ ਹੋ ਸਕਦਾ। ਤੇ ਇਸ ਨੂੰ ਕੰਟਰੋਲ ਕਰਨਾ ਸਭ ਤੋਂ ਵੱਧ ਜ਼ਰੂਰੀ ਆ। ਸੁੰਡੀ ਨੂੰ ਤੁਸੀਂ ਸੌਖੇ ਤਰੀਕੇ ਨਾਲ ਕੰਟਰੋਲ ਕਰ ਸਕਦੇ ਆ, ਪਰ ਇਸ ਨੂੰ ਸੌਖੇ ਨਾਲ ਨਹੀਂ ਕਰ ਸਕਦੇ। ਤੇ ਇਲਾਜ ਕਰਨ ਤੋਂ ਪਹਿਲਾਂ ਆਪਾਂ ਸਾਵਧਾਨੀਆਂ ਬਾਰੇ ਗੱਲ ਕਰਾਂਗੇ ਵੀ ਅਕਸਰ ਹੀ ਕਿਸਾਨ ਭਰਾ ਜਾਂ ਸਿਆਣੇ ਵੀਰ ਕਹਿੰਦੇ ਆ ਵੀ ਇਲਾਜ ਨਾਲੋਂ ਪਰਹੇਜ਼ ਚੰਗਾ। ਸਭ ਤੋਂ ਪਹਿਲਾਂ ਆਪਦੇ ਖੇਤ ਵਿੱਚ ਜੇ ਤੁਹਾਨੂੰ ਟਾਵੇਂ ਟੱਲੇ ਵਾਇਰਸ ਵਾਲੇ ਪਲਾਂਟ ਦਿਖਾਈ ਦੇ ਰਹੇ ਆ, ਕਿਰਪਾ ਕਰਕੇ ਇੱਕ ਬੰਦਾ ਪਾ ਕੇ, ਦੋ ਬੰਦੇ ਪਾ ਕੇ, ਜੇ ਤੁਹਾਡੇ ਕੋਲੇ ਸਮਾਂ ਹੈਗਾ ਤਾਂ ਤੁਸੀਂ ਇਹਨਾਂ ਨੂੰ ਪੱਟ ਕੇ ਖੇਤ ਵਿੱਚੋਂ ਬਾਹਰ ਸੁੱਟੋ ਜਾਂ ਕਿਸੇ ਦੂਰ ਦੁਰਾਡੇ ਟੋਆ ਪੱਟ ਕੇ ਉਸ ਵਿੱਚ ਤੁਸੀਂ ਨੱਪ ਵੀ ਸਕਦੇ ਆ। ਨੰਬਰ ਦੋ 'ਤੇ ਖੇਤ ਦਾ ਆਲਾ ਦੁਆਲਾ ਸਾਫ਼ ਰੱਖੋ ਤੇ ਨੰਬਰ ਤਿੰਨ 'ਤੇ ਜਦੋਂ ਤੁਸੀਂ ਸਪਰੇਅ ਕਰਨੀ ਆ, ਉਸ ਵਿੱਚ ਪਾਣੀ ਦੀ ਮਾਤਰਾ ਵੱਧ ਵਰਤੋਂ ਕਰਨੀ ਹੈ, ਡੇਢ ਸੌ ਤੋਂ ਪਲੱਸ ਲੀਟਰ ਪਾਣੀ ਦੀ ਵਰਤੋਂ ਕਰਨੀ, ਜਿਸ ਨਾਲ ਮੂੰਗੀ ਦੀ ਫਸਲ ਆਪਣੀ ਪ੍ਰੋਪਰ ਤਰੀਕੇ ਨਾਲ ਛਿੜਕਾਅ ਕੀਤਾ ਜਾ ਸਕੇ। ਤੇ ਸਪਰੇਅ ਹਮੇਸ਼ਾ ਹੀ ਸਵੇਰ ਦੇ ਸਮੇਂ ਕਰਨੀ ਆ ਤੇ ਇਸ ਦੇ ਨਾਲ ਤੁਸੀਂ ਸਟਿੱਕਰ ਦੀ ਵੀ ਵਰਤੋਂ ਕਰ ਸਕਦੇ ਹੋ ਪੰਜਾਹ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ। ਤੇ ਇਸ ਤੋਂ ਬਾਅਦ ਆਪਾਂ ਕੈਮੀਕਲ ਕੰਟਰੋਲ ਬਾਰੇ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਤੇ ਲਾਸਟ ਤੇ ਤੁਹਾਨੂੰ ਔਰਗੈਨਿਕ ਬਾਇਓਲੋਜਿਕ ਜੋ ਤਰੀਕੇ ਆ, ਉਹਨਾਂ ਬਾਰੇ ਵੀ ਜਾਣਕਾਰੀ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਕਿਸਾਨ ਭਰਾਵੋ, ਜੇ ਤੁਸੀਂ ਥੋੜ੍ਹਾ ਜਿਹਾ ਸਸਤਾ ਲੋ ਬਜਟ ਨਾਲ ਸਾਰਨਾ ਚਾਹੁੰਦੇ ਆ ਵੀ ਮੂੰਗੀ ਤੁਹਾਡੀ ਖਾਦ ਪਰਪਸ ਲਈ ਬੀਜੀ ਵੀ ਹੈ ਵੀ ਹੋ ਗਈ ਠੀਕ ਆ, ਨਹੀਂ ਤਾਂ ਵਿੱਚ ਵਾਹ ਦਾਂਗੇ, ਉਹਦੇ ਲਈ ਤੁਸੀਂ ਇਮੀਡਾਕਲੋਪ੍ਰਿਡ ਵਰਤ ਸਕਦੇ ਹੋ। ਸਤਾਰਾਂ ਪੁਆਇੰਟ ਅੱਠ ਪਰਸੈਂਟ ਐਸ ਐਲ ਫਾਰਮੂਲੇ 'ਚ ਆਉਂਦਾ, ਡੇਢ ਸੌ ਐਮ ਐਲ ਪ੍ਰਤੀ ਡੇਢ ਸੌ ਲੀਟਰ ਪਾਣੀ ਦੇ ਵਿੱਚ।
ਤੇ ਇਸ ਤੋਂ ਬਾਅਦ ਆ ਜਾਂਦਾ ਜੀ ਐਸੀਟੀਮਾਪ੍ਰਾਈਡ ਵੀਹ ਪਰਸੈਂਟ ਐਸ ਪੀ ਫਾਰਮੂਲੇਸ਼ਨ ਚ ਆਉਂਦਾ, ਪੰਜਾਹ ਗ੍ਰਾਮ ਪ੍ਰਤੀ ਡੇਢ ਸੌ ਲੀਟਰ ਪਾਣੀ ਦੇ ਹਿਸਾਬ ਨਾਲ ਤੁਸੀਂ ਇਸ ਦੀ ਵਰਤੋਂ ਕਰ ਸਕਦੇ ਹੋ। ਕਿਸਾਨ ਭਰਾਵੋ, ਇਹ ਜਿਹੜੇ ਪਹਿਲਾਂ ਤੁਹਾਨੂੰ ਦੋ ਕੈਮੀਕਲ ਦੇ ਨਾਮ ਦੱਸੇ ਆ, ਇਹਨਾਂ ਨੂੰ ਤੁਸੀਂ ਸਟਾਰਟਿੰਗ ਅਵਸਥਾ ਵਿੱਚ ਜੇ ਵਰਤਦੇ ਆ ਤਾਂ ਇਹਨਾਂ ਦੇ ਬਹੁਤ ਵਧੀਆ ਨਤੀਜੇ ਮਿਲਦੇ ਆ। ਅੱਗੇ ਜਾ ਕੇ ਜਿਵੇਂ ਥੋੜ੍ਹੀ ਜਿਹੀ ਮੂੰਗੀ ਦੀ ਫਸਲ ਭਾਰੀ ਹੋ ਜਾਂਦੀ ਆ, ਜਾਂ ਜਿਹੜੇ ਕਿਸਾਨ ਭਰਾ ਹੋਰ ਦਵਾਈਆਂ ਦੀ, ਰੋਗਰ ਵਰਗੀਆਂ ਜਾਂ ਕੋਈ ਸਿੰਥੈਟਿਕ ਦਵਾਈਆਂ ਦੀ ਵਰਤੋਂ ਕਰਦੇ ਆ, ਤੇ ਉੱਥੇ ਜਾ ਕੇ ਨਾਰਮਲ ਕੈਮੀਕਲ ਕੰਮ ਕਰਨਾ ਘੱਟ ਕਰ ਦਿੰਦੇ ਆ, ਉੱਥੇ ਪ੍ਰੋਪਰ ਤਰੀਕੇ ਨਾਲ ਕੰਟਰੋਲ ਨਹੀਂ ਕਰਦੇ, ਤਾਂ ਫਿਰ ਤੁਸੀਂ ਉਸ ਦੇ ਲਈ ਵਰਤ ਸਕਦੇ ਹੋ ਯੂ ਪੀ ਐਲ ਦੀ ਊਲਾਲਾ ਆਉਂਦੀ ਹੈ, ਟੈਕਨੀਕਲ ਨੇਮ ਹੈਗਾ ਫਲੋਨਿਕਮਾਈਡ ਪੰਜਾਹ ਡਬਲਿਊ ਜੀ, ਸੱਠ ਗ੍ਰਾਮ ਡੇਢ ਸੌ ਤੋਂ ਪਲੱਸ ਲੀਟਰ ਪਾਣੀ ਦੇ ਹਿਸਾਬ ਨਾਲ ਇਸ ਦੀ ਵਰਤੋਂ ਕਰ ਸਕਦੇ ਹਾਂ। ਤੇ ਇਸ ਤੋਂ ਬਾਅਦ ਆ ਜਾਂਦੀ ਕਿਸਾਨ ਭਰਾਵੋ ਪਾਈਮੈਟਰਾਜੀਨ ਪੰਜਾਹ ਪਰਸੈਂਟ ਡਬਲਿਊ ਪੀ ਫਾਰਮੂਲੇਸ਼ਨ 'ਚ ਸੌ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਡੇਢ ਸੌ ਤੋਂ ਲੈ ਕੇ ਦੋ ਸੌ ਲੀਟਰ ਪਾਣੀ ਦੇ ਹਿਸਾਬ ਨਾਲ ਇਸ ਦੀ ਵਰਤੋਂ ਕਰ ਸਕਦੇ ਹਾਂ। ਇਹ ਚੈਸ ਦੇ ਨਾਂ ਤੇ ਆਉਂਦੀ ਹੈ, ਸਿੰਜੈਂਟਾ ਦੀ ਆਉਂਦੀ ਹੈ, ਕਿਸੇ ਹੋਰ ਕੰਪਨੀ ਦੀ ਲੈ ਕੇ ਵੀ ਵਰਤੋਂ ਕਰ ਸਕਦੇ ਹਾਂ। ਇਹ ਤੁਹਾਨੂੰ ਚਾਰ ਕੈਮੀਕਲ ਦੱਸੇ ਗਏ ਆ, ਇਹਨਾਂ ਵਿੱਚ ਤੁਸੀਂ ਆਪਦੇ ਖੇਤ ਦੀ ਸਥਿਤੀ ਦੇਖ ਕੇ ਲੋੜ ਅਨੁਸਾਰ ਵਰਤੋਂ ਕਰ ਸਕਦੇ ਆ। ਜੇ ਹੱਦ ਤੋਂ ਜ਼ਿਆਦਾ ਸਮੱਸਿਆ ਤਾਂ ਤੁਸੀਂ ਮਹਿੰਗਾ ਮਹਿੰਗਾ ਟੈਕਨੀਕਲ ਵਰਤੋਂ ਕਰ ਸਕਦੇ ਆ, ਨਾਰਮਲ ਸਮੱਸਿਆ ਤਾਂ ਤੁਸੀਂ ਸਸਤੇ ਨਾਲ ਵੀ ਇਹਨਾਂ ਨੂੰ ਕੰਟਰੋਲ ਕਰ ਸਕਦੇ ਆ। ਤੇ ਇਸ ਤੋਂ ਬਾਅਦ ਕਿਸਾਨ ਭਰਾਵੋ ਬਾਇਓਲੋਜਿਕ ਤਰੀਕੇ ਬਾਰੇ ਗੱਲ ਕਰਨ ਲੱਗੇ ਆ। ਨੇਮ ਨਿੰਮ ਦਾ ਤੇਲ ਆਉਂਦਾ ਜਿਹੜਾ, ਉਸ ਨੂੰ ਤਿੰਨ ਤੋਂ ਚਾਰ ਐਮ ਐਲ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ, ਨਾਲ ਇੱਕ ਆਈ ਪੀ ਐਲ ਦੀ ਬਵੇਰੀਆ ਬੇਸੀਅਨ ਆਉਂਦੀ ਆ, ਪੰਜ ਐਮ ਐਲ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ ਇਹਨਾਂ ਦੋਨਾਂ ਦੀ ਵਰਤੋਂ ਕਰਦੇ ਆ, ਕਾਫੀ ਹੱਦ ਤੱਕ ਇਹ ਵੀ ਕੰਟਰੋਲ ਕਰਦੀ ਆ। ਬਾਇਓਲੋਜਿਕ ਤਰੀਕਾ ਆਪਣੇ ਆਪਾਂ ਵੀ ਹਾਲੇ ਆਪਦੇ ਖੇਤ ਵਿੱਚ ਨਹੀਂ ਵਰਤ ਕੇ ਦੇਖਿਆ, ਇਹਦੇ ਬਾਰੇ ਮੇਰਾ ਪਰਸਨਲ ਕੋਈ ਵੀ ਤਜਰਬਾ ਨਹੀਂ ਆ। ਕਿਸਾਨ ਭਰਾਵੋ, ਇਹ ਕਿਸੇ ਕਿਸਾਨ ਭਰਾ ਦੁਆਰਾ ਜਾਣਕਾਰੀ ਦਿੱਤੀ ਗਈ ਸੀ, ਉਸ ਨੂੰ ਆਪਾਂ ਤੁਹਾਡੇ ਨਾਲ ਵੀਡੀਓ ਦੇ ਰੂਪ ਵਿੱਚ ਪੇਸ਼ ਕਰ ਰਹੇ ਹਾਂ। ਜੇ ਤੁਹਾਡਾ ਇਸ ਬਾਰੇ ਕੋਈ ਵੀ ਆਪਦਾ ਤਜਰਬਾ ਹੈਗਾ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਸਾਨੂੰ ਦੱਸ ਸਕਦੇ ਹੋ। ਤੇ ਕਿਸਾਨ ਭਰਾਵੋ, ਚਿੱਟੀ ਮੱਖੀ ਨੂੰ ਕੰਟਰੋਲ ਕਰਨ ਲਈ ਜਿੰਨੇ ਵੀ ਟੈਕਨੀਕਲ ਦੱਸੇ ਗਏ ਆ, ਤੁਸੀਂ ਇਹਨਾਂ ਦੀ ਸਪਰੇਅ ਸਵੇਰ ਦੇ ਸਮੇਂ ਕਰਨੀ ਆ। ਤੇ ਕਿਰਪਾ ਕਰਕੇ ਜੇ ਹਲੇ ਤੁਹਾਡੀ ਮੂੰਗੀ ਦੀ ਫਸਲ ਛੋਟੀ ਆ, ਵੀ ਲਗਭਗ ਤੁਹਾਨੂੰ ਪੱਚੀ ਤੀਹ ਦਿਨ ਦਾ ਜਾਂ ਜ਼ਿਆਦਾ ਸਮਾਂ ਲਊਗੀ, ਸਿੰਥੈਟਿਕ ਬੇਸਡ ਜਿਹੜੀਆਂ ਫਾਰਮੂਲੇਸ਼ਨ 'ਚ ਦਵਾਈਆਂ ਆਉਂਦੀਆਂ, ਜ਼ਿਆਦਾ ਤੇਜ਼ ਆਉਂਦੀਆਂ, ਉਹਨਾਂ ਦੀ ਵਰਤੋਂ ਹਲੇ ਨਾ ਕਰੋ। ਉਹਨਾਂ ਦੀ ਵਰਤੋਂ ਜੇ ਤੁਸੀਂ ਕਰਨੀ ਤਾਂ ਲਾਸਟ ਅਵਸਥਾ ਉੱਤੇ ਵਰਤੋਂ ਕਰ ਸਕਦੇ ਆ। ਜੇ ਤੁਸੀਂ ਉਹਨਾਂ ਦੀ ਵਰਤੋਂ ਹੁਣ ਕਰੋਗੇ, ਉਸ ਨਾਲ ਤੁਹਾਡੀ ਖੇਤ ਵਿੱਚ ਵਾਈਟ ਫਲਾਈ, ਚਿੱਟੀ ਮੱਖੀ ਦਾ ਹਮਲਾ ਵੱਧ ਸਕਦਾ ਤੇ ਅੱਗੇ ਜਾ ਕੇ ਵਾਇਰਸ ਦੀ ਸਮੱਸਿਆ ਵੀ ਆ ਸਕਦੀ ਆ। ਤੇ ਵੀਡੀਓ ਵਿੱਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਜਾਂ ਕੋਈ ਸਵਾਲ ਜਵਾਬ ਹੋਵੇ, ਤੁਸੀਂ ਸਾਨੂੰ ਫੇਸਬੁੱਕ, ਇੰਸਟਾਗ੍ਰਾਮ ਉੱਤੇ ਜਾ ਕੇ ਪੁੱਛ ਸਕਦੇ ਹੋ ਜਾਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਧੰਨਵਾਦ ਜੀ।